ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਕਣਕ ਵਾਲੇ ਵਾਹਣ ਦੇ ਵਿੱਚ ਮੱਕੀ ਦੀ ਬਿਜਾਈ ਕੀਤੀ ਸੀਗੀ। ਤੇ ਇੱਕ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਪਹਿਲਾ ਪਾਣੀ ਜਿਹੜਾ ਵਧੀਆ ਲਾ ਦਿਓ ਤੇ ਉਹਦੇ ਨਾਲ ਹੀ ਜਰਮੀਨੇਸ਼ਨ ਕਰਾ ਕੇ ਦੂਜਾ ਪਾਣੀ ਜਿੰਨਾ ਟਾਈਮ ਮੱਕੀ ਲਵੇ ਨਾ, ਓਨਾ ਟਾਈਮ ਨਾ ਲਾਓ, ਵੀ ਮੰਗੇ ਨਾ ਜਿੰਨਾ ਟਾਈਮ। ਤੇ ਵੀਰੇ ਬਹੁਤ ਕਿਸਾਨ ਵੀਰ ਜਿਹੜੇ ਕਹਿੰਦੇ ਵੀਰੇ ਸਾਨੂੰ ਤਾਂ ਦੋ ਪਾਣੀ ਲਾਉਣੇ ਪੈਂਦੇ ਨੇ ਜਾਂ ਫਲਾਣਾ। ਵੀਰੇ ਆਪਾਂ ਦੇਖੋ ਡਾਕਰ ਵਾਹਣ ਦੇ ਵਿੱਚ ਵੀ ਪਿਛਲੇ ਸਾਲ ਮੱਕੀ ਬੀਜੀ ਸੀਗੀ ਤੇ ਇਸ ਵਾਰ ਆਪਾਂ ਰੇਸਲੇ ਵਾਹਣ ਦੇ ਵਿੱਚ ਮੱਕੀ ਬੀਜੀ ਹੋਈ ਆ। ਤੇ ਆਹ ਜਿਹੜਾ ਤੁਸੀਂ ਹੁਣ ਮੈਂ ਤੁਹਾਨੂੰ ਦਿਖਾ ਰਿਹਾ ਨਾ, ਇਹਨੂੰ ਵੀਰੇ 26 ਤਰੀਕ ਨੂੰ ਪਾਣੀ ਲੱਗਿਆ ਹੋਇਆ ਤੇ ਇੱਕ ਇੱਕ ਬੂਟੇ ਨੇ ਜਰਮੀਨੇਸ਼ਨ ਲੈ ਰੱਖਿਆ ਹੈਗਾ। ਦੇਖ ਲਓ 26 ਤਰੀਕ ਨੇ ਜਿਹਨੂੰ 26 ਤਰੀਕ ਨੂੰ ਪਾਣੀ ਲੱਗਿਆ। ਤੇ ਆਹ ਸਾਹਮਣੇ ਜਿਹੜਾ ਦੇਖ ਰਹੇ ਹੋ ਵੀਰੇ, ਇਹਨੂੰ 25 ਨੂੰ ਪਾਣੀ ਲੱਗਿਆ ਤੇ ਉੱਪਰਲੇ ਖੇਤ ਨੂੰ 24 ਨੂੰ ਪਾਣੀ ਲੱਗਿਆ ਹੋਇਆ। ਤੇ ਉਹ ਵੀਰੇ ਆਪਣੀ 3396 ਬੀਜੀ ਹੋਈ ਆ ਸਾਰੀ ਇਹ ਪਾਇਨੀਅਰ ਦੀ। ਤੇ ਆਹ ਪਾਇਨੀਅਰ ਦੀ ਜਿਹੜੀ ਆਪਾਂ ਨੂੰ ਟਰਾਇਲ ਆਇਆ ਹੋਇਆ ਗਾ, ਇਹਦਾ ਅਜੇ ਨਾਂ ਨਹੀਂ ਪਤਾ ਵੀਰੇ ਕਿਹੜਾ ਬੀਜ ਆ ਕੀ ਆ, ਇਹ ਟਰਾਇਲ ਦੇ ਤੌਰ ਤੇ ਆਇਆ ਹੋਇਆ। ਇਹ ਬੀਜੀ ਹੋਈ ਆ। ਤੇ ਆਹ ਵੀਰੇ sygenta 7750 ਬੀਜੀ ਹੋਈ ਆ ਤੇ ਉਧਰਲੀ ਸਾਈਡ 3396 ਬੀਜੀ ਆ। ਤਿੰਨ ਵੀਰੇ ਮੱਕੀਆਂ ਦਾ ਕੰਬੀਨੇਸ਼ਨ ਬੀਜਿਆ ਹੋਇਆ ਆਪਾਂ ਨੇ ਇੱਕੋ ਖੇਤ 'ਚ, ਇੱਕੋ ਜਿਹਾ ਰੇਹ ਪਾ ਕੇ, ਵੀ ਕਿਵੇਂ ਦੀ ਗਰੋਥ ਰਹਿੰਦੀ ਆ, ਵੀ ਕੀ ਗੱਲਬਾਤ ਹੈ। ਟਰਾਇਲ ਦਾ ਵੀਰੇ ਇਹੀ ਮਤਲਬ ਆ ਇਹਦਾ। ਤੁਸੀਂ ਦੇਖ ਸਕਦੇ ਹੋ ਵੀਰੇ, ਬਹੁਤ ਸੋਹਣੀ ਗਰੋਥ ਮੱਕੀ ਕਰ ਰਹੀ ਆ। ਗਾਚੋ ਦਾ ਟਰੀਟਮੈਂਟ ਆਪਾਂ ਕਰਕੇ ਬੀਜੀ ਸੀ ਵੀਰੇ। ਜਿਹੜਾ ਆਪਾਂ ਸਿੰਗਲ ਪਾਣੀ ਨਾਲ ਤੁਹਾਨੂੰ ਜਰਮੀਨੇਸ਼ਨ ਦੀ ਗੱਲ ਕਹਿੰਦੇ ਹੁੰਦੇ ਆ ਨਾ, ਉਹਦੇ ਨਾਲ ਵੀਰੇ ਪਤਾ ਕੀ ਹੁੰਦਾ, ਆਪਣੀ ਮੱਕੀ ਜਦੋਂ ਆਪਾਂ ਪਾਣੀ ਦੇ ਦਿੰਦੇ ਆ ਨਾ, ਘੁੱਟਣ ਜੇ ਲੱਗ ਜਾਂਦੇ ਆ ਛੋਟੀ ਮੱਕੀ। ਜਾਂ ਤਾਂ ਵੀਰੇ ਜਿੱਦਾਂ ਹੁਣ ਪਹਿਲੇ ਦਿਨ ਪਾਣੀ ਆਪਾਂ ਤੋਂ ਘੱਟ ਲੱਗ ਗਿਆ, ਉਹਨੂੰ ਦੂਸਰੇ ਦਿਨੇ ਪਾਣੀ ਲਾ ਦਿਓ, ਉਹ ਤਾਂ ਸਹੀ ਰਹਿੰਦਾ। ਜਦੋਂ ਆਪਾਂ ਮੱਕੀ ਨੂੰ ਹਰੀ ਹੋਈ ਤੋਂ ਬਾਅਦ ਵੀਰੇ ਪਾਣੀ ਲਾ ਦਿੰਦੇ ਛੋਟੀ ਨੂੰ, ਉਹਦੀ ਗਰੋਥ ਜਿਹੜੀ ਥੋੜ੍ਹੀ ਜਿਹੀ ਰੁਕ ਜਾਂਦੀ ਆ। ਉਹਦੇ ਲਈ ਨਾ ਵੀਰੇ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਵੀ ਪਹਿਲਾ ਪਾਣੀ ਭਰ ਕੇ ਲਾਓ, ਉਸ ਤੋਂ ਬਾਅਦ ਮੱਕੀ ਵੀਰੇ ਚਾਹੇ ਤੁਹਾਡੀ ਮੀਂਹ ਮੂੰਹ ਪੈ ਜੇ, ਗਿੱਠ ਗਿੱਠ ਦੀ ਵੀ ਹੋ ਜੇ, ਜਿੰਨਾ ਟਾਈਮ ਮੱਕੀ ਮੰਗਦੀ ਨਹੀਂ ਪਾਣੀ ਨਾ ਲਾਓ। ਤੁਹਾਡੀ ਵੀਰੇ ਮੱਕੀ ਦੀ ਗਰੋਥ ਇੰਨੀ ਕੁ ਵਧੀਆ ਹੋਊਗੀ। ਤੇ ਦੂਜੇ ਨੰਬਰ ਤੇ ਵੀਰੇ ਪਾਣੀ ਦੀ ਬਹੁਤ ਬਚਤ ਆ। ਹੁਣ ਦੇਖੋ ਆਪਣੀ 6-7 ਦਿਨ ਦੀ ਮੱਕੀ ਹੋ ਗਈ ਵੀਰੇ, ਵਿੱਚ ਵਿੱਚ ਕਿਸਾਨ ਵੀਰਾਂ ਦੇ ਫੋਨ ਆਉਂਦੇ, ਤਿੰਨ ਤਿੰਨ ਵਾਰ ਪਾਣੀ ਲਾਤਾ ਉਹਨਾਂ ਨੇ। ਆਪਾਂ ਵੀਰੇ ਸਿੰਗਲ ਇੱਕ ਪਾਣੀ ਲਾਇਆ, ਦੇਖ ਲਓ, ਕੋਈ ਦਿੱਕਤ ਨਹੀਂ। ਨਾਲੇ ਕਰਚੇ ਬਹੁਤ ਆਪਣੇ ਵਧੀਆ, ਪਰਾਲੀ ਸੀ ਇੰਨੀ ਜ਼ਿਆਦਾ, ਉਹਦੇ ਵਿੱਚ ਮੱਕੀ ਬੀਜੀ ਵੀਰੇ, ਦਾਣਾ ਦਾਣਾ ਹਰਾ ਹੋਇਆ ਆ, ਬਹੁਤ ਸੋਹਣੀ ਮੱਕੀ ਖੜੀ ਆ। ਤੇ ਤਾਂ ਹੀ ਵੀਰੇ ਆਪਾਂ ਕਹਿੰਦੇ ਨੇ ਮੱਕੀ ਪਾਣੀ ਵੱਧ ਲੈਂਦੀ ਆ, ਤਾਂ ਹੀ ਵੱਧ ਲੈਂਦੀ ਆ ਵੀਰੇ। ਦੇਖੋ ਹੁਣ ਆਪਣੀ ਆਲੂ ਵਾਲੀ ਮੱਕੀ ਖੜੀ ਆ, ਬਹੁਤ ਸੋਹਣੀ ਗਰੋਥ ਆ ਪੂਰੀ ਵੀਰੇ, 9-9 ਫੁੱਟ ਦੇ ਲਵੇ ਮੱਕੀ ਬਾਗੀ ਆ ਆਪਣੀ, 9208 ਆ।
ਜਿੰਨਾ ਟਾਈਮ ਵੀਰੇ ਇਹਨੇ ਹੁਣ ਬਾਬੂ ਝੰਡਾ ਨਹੀਂ ਕੱਢਿਆ ਤੇ ਛੱਲੀਆਂ ਨਹੀਂ ਲੱਗਿਆ, ਆਪਾਂ ਇਹਨੂੰ ਵੀਰੇ ਓਨਾ ਗੱਡਵਾਂ ਪਾਣੀ ਹੀ ਨਹੀਂ ਦਿੱਤਾ, ਠੀਕ ਆ। ਪਾਣੀ ਦਿੰਦੇ ਰਹੇ, ਦੂਜੇ ਤੀਜੇ ਦਿਨ ਫੇਰਦੇ ਰਹਾਂਗੇ, ਪਰ ਜਿੰਨਾ ਟਾਈਮ ਬਾਬੂ ਝੰਡਾ ਨਹੀਂ ਕੱਢਿਆ, ਕਿਉਂਕਿ ਹੁਣ ਤੱਕ ਵੀਰੇ ਇਹਨੂੰ ਪਾਣੀ ਦੀ ਲੋੜ ਨਹੀਂ, ਹੁਣ ਇਹਨੂੰ ਪਾਣੀ ਦੀ ਲੋੜ ਆ ਘੱਟੋ ਘੱਟ 15 ਦਿਨ। ਹੁਣ ਇਹਦੇ 'ਚ ਗਿੱਲ ਜ਼ਰੂਰੀ ਆ। ਜਿਹੜੀ ਆਹ ਮੱਕੀ ਆ ਵੀਰੇ, ਇਹਨੂੰ ਪਾਣੀ ਦੀ ਲੋੜ ਨਹੀਂ, ਇਹਨੂੰ ਸਿਰਫ ਮੋਇਸਚਰ ਦੀ ਲੋੜ ਆ, ਜਿੰਨਾ ਟਾਈਮ ਇਹਦੀ ਜੜ ਪੂਰੀ ਵਧੀਆ ਨਹੀਂ ਬਣਦੀ। ਇਹ ਵੀਰੇ ਮੈਂ ਆਪਦਾ ਤਜਰਬਾ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਲਾਓ ਇਹ ਨਾ ਪਾਣੀ ਜਾਂ ਕਿਵੇਂ, ਉਹ ਤੁਹਾਡਾ ਆਪਦੀ ਮਰਜ਼ੀ ਆ, ਪਰ ਮੈਂ ਆਪਦਾ ਤਜਰਬਾ ਸ਼ੇਅਰ ਕਰਦਾ ਵੀਰੇ। ਆਪਾਂ ਪਾਣੀ ਦੋ ਹੁਣ ਤੱਕ ਬਚਾ ਲਏ ਇਹਦੇ ਚੋਂ ਘੱਟੋ ਘੱਟ, ਜੇ ਜ਼ਿਆਦਾ ਨਹੀਂ ਵੀਰੇ ਇਹਨੂੰ 14ਵੇਂ 15ਵੇਂ ਦਿਨ ਆਪਾਂ ਜਾ ਕੇ ਪਾਣੀ ਲਾਵਾਂਗੇ, 13ਵੇਂ 14ਵੇਂ ਦਿਨ ਪਹਿਲਾਂ ਸਪਰੇਅ ਦੇਵਾਂਗੇ ਜਾਂ ਪਾਣੀ ਲਾ ਕੇ ਸਪਰੇਅ ਦੇਵਾਂਗੇ। ਜੇ ਜ਼ਿਆਦਾ ਖੁਸ਼ਕੀ ਹੋਈ ਫਿਰ ਆਪਾਂ ਸਪਰੇਅ ਨਹੀਂ ਦਿੰਦੇ, ਫਿਰ ਪਾਣੀ ਲਾਵਾਂਗੇ, ਨਹੀਂ ਸਪਰੇਅ ਦੇਵਾਂਗੇ ਵੀਰੇ। ਇਹ ਵੀਰੇ ਬਹੁਤ ਇੱਕ ਵੱਡਾ ਰੋਲ ਹੁੰਦਾ ਮੱਕੀ ਦੀ ਫਸਲ ਦੇ ਵਿੱਚ ਪਾਣੀ ਦਾ। ਹੁਣ ਆਪਾਂ ਇਹਨੂੰ ਫਾਲਤੂ, ਮੈਂ ਇਹਨੂੰ ਤਿੰਨ ਪਾਣੀ ਲਾ ਦਿੰਦਾ ਹੁਣ ਨੂੰ ਵੀਰੇ ਇਹਨੇ ਘੁੱਟਣ ਲੱਗ ਜਾਣਾ ਸੀ ਮੱਕੀ ਨੇ, ਨਾਲੇ ਤਾਂ ਗਰੋਥ ਰੁਕ ਜਾਂਦੀ ਮੱਕੀ ਦੀ, ਨਾਲੇ ਮੈਨੂੰ ਸਪਰੇਅ ਹੁਣ ਨੂੰ ਕਰਨੀ ਪੈ ਜਾਂਦੀ। ਹੁਣ ਵੀਰੇ ਮੈਨੂੰ ਕੋਈ ਸਪਰੇਅ ਦੀ ਅਜੇ ਤੱਕ ਲੋੜ ਨਹੀਂ ਪਈ, ਤੇ ਆਪਾਂ ਪਾਣੀ ਲਾ ਕੇ ਵੀਰੇ ਜਿੱਥੇ ਮਾੜੇ ਮੋਟੇ ਕੋਈ ਕੱਖ ਹੋਣਗੇ ਕੱਖਾਂ ਵਾਲੀ ਕਰ ਦਾਂਗੇ ਤੇ ਸੁੰਡੀ ਵਾਲੀ ਕਰ ਦਾਂਗੇ। ਬਾਕੀ ਵੀਰੇ ਇੰਨੀ ਛੋਟੀ ਮੱਕੀ ਦੇ ਨਾ ਜ਼ਿਆਦਾ ਇੰਨੀਆਂ ਤਾਕਤ ਵਾਲੀਆਂ ਸਪਰੇਹਾਂ ਦੀ ਵੀ ਕੋਈ ਲੋੜ ਨਹੀਂ ਹੁੰਦੀ। ਨਾਰਮਲੀ ਸਪਰੇਅ ਤੁਸੀਂ ਲਿਆ ਕੇ ਕਰ ਦਿਓ ਕੋਈ ਗਰੋਥ ਪ੍ਰਮੋਟਰ, ਉਹਦੇ ਨਾਲ ਜਦੋਂ ਤੁਰ ਪਈ ਮੱਕੀ ਤੁਹਾਡੀ ਸਪਰੇਅ ਲੈਣ ਜੋਗੀ ਹੋ ਗਈ, ਫੇਰ ਜਿੰਨਾ ਕੁਛ ਮਰਜ਼ੀ ਕਰੀ ਜਾਇਓ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਵਧੀਆ ਲੱਗੀ ਹੋਵੇ। ਆਪਾਂ ਇਸੇ ਤਰ੍ਹਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।